सारी संगत और बड़ी खुशी है कि सारे भैन भरा मिलजुल के जो सा गुरुआ दीर फकीर सक होकर रामनवमी का दिड़ा बना के एक वाला सीवत का जो स्नेहा जो भी किसी महान शख्सीयत दिन मनाया जाता ਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ ਜਿਹੜੇ ਉਹਨਾਂ ਨੇ ਪੂਰਵ ਨੇ ਪਾਏ ਹੁੰਦੇ ਆ ਜਿਹੜੀਆਂ ਉਹਨਾਂ ਨੇ ਸਿੱਖਿਆਵਾ ਸਭ ਨੂੰ ਦਿੱਤਾ ਹੋਇਆ ਇਸ ਦਿਨ ਕੋਸ਼ਿਸ਼ ਵੀ ਕਰੀ ਗਈ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ ਕਿ ਪਰਿਆਦਾ ਪਰਚੇਤਨ ਤੋਂ ਆਪ ਆਪ ਦੇ ਉੱਤੇ ਜੀਣਾ ਹੈ ਜਿਹੜਾ ਜੀਵਨ ਹੈ ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ ਇਸ ਤਰੀਕੇ ਪ੍ਰਭਾਵ ਦੇ ਨਾਲ ਸਾਨੂੰ ਰੋਲ ਤੋਂ ਮੋੜਨਾ ਚਾਹੀਦਾ ਬੜੇ ਅੱਗੇ ਨੂੰ ਆਹ ਟਰਾਲੀ ਨਿਕਾੜੋ ਅਤੇ ਰਾਜੇ ਦੇ ਚੀਫ ਅਫਸਰ ਹੁੰਦੇ ਆ ਸਾਰੀਆਂ ਚੀਜ਼ਾਂ ਅੱਜ ਸਾਨੂੰ ਅਧਿਕਾਰ ਤੋਂ ਸੰਭਲਣ ਚੱਲੀਆਂ ਸੋ ਮੈਂ ਸਾਰੀ ਸੰਗਠਨ ਨੂੰ ਵਧਾਈ ਦਿੰਦਾ ਔਰ ਦੰਤੂ ਦੇ ਕਰਤਾਰ ਕੋਈ ਨਾ ਕੋਈ ਆਪਾਂ ਉਹਨਾਂ ਦੇ ਜੁਲੰ ਨੂੰ ਸਖਮ ਦੀ ਕੋਸ਼ਿਸ਼ ਕੀਤੀ ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ ਇੱਥੇ ਸਾਰੀਆਂ ਸੰਸਥਾਵਾਂ ਜਿਹੜੇ ਆ ਇਕੱਠੀਆਂ ਹੋ ਰਹੀਆਂ ਵਾ ਮੰਡੀ ਤੋਂ ਤੁਰ ਕੇ ਨਹਿਰੂ ਗੇਟ ਨਹਿਰੂ ਗੇਟੋਂ ਬਾਈਪਾਸ ਹੁੰਦੇ ਆ ਹੁੰਦੇ ਆ ਸਾਰਾ ਕੰਜੂਰੀ ਗੇਟ ਖਤਮ ਕੀਤਾ ਜਾਊਗਾ ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮ ਨਮੀ ਦੀ ਬਹੁਤ ਬਹੁਤ ਵਧਾਈ ਆ ਰਾਮਚੰਦਰ ਐਸਨ ਘਰ ਆਏ ਸੀਗੇ ਤੇ ਐਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ ਭਗਵਾਨ ਮੇਰੇ ਪਰਵਾਰਾਂ ਨੂੰ ਵੀਰਾਂ ਨੂੰ ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਲਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਬਾਹਾਸ਼ਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਵੇ ਮੰਗਾ ਗੋਵਾਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ